ਸਤਿ ਸ਼੍ਰੀ ਅਕਾਲ ਜੀ। ਅਕਸਰ ਤੁਸੀਂ ਫਾਇਰ ਫਾਈਟਰਸ ਨੂੰ ਕੰਮ ਕਰਦੇ ਦੇਖਿਆ ਹੋਵੇਗਾ, ਫਾਇਰ ਫਾਈਟਰਸ ਦੀਆਂ ਗੱਡੀਆਂ ਵੀ ਦੇਖੀਆਂ ਹੋਣਗੀਆਂ, ਪਰ ਫਾਇਰ ਫਾਈਟਰਸ ਜਦੋਂ ਕਿਸੇ ਐਮਰਜੈਂਸੀ ਦੇ ਉੱਤੇ ਜਾਂਦੇ ਨੇ ਤਾਂ ਉਹਨਾਂ ਦੇ ਟਰੱਕ ਦੇ ਵਿੱਚ ਕਿਹੜੇ-ਕਿਹੜੇ ਟੂਲਸ ਹੁੰਦੇ ਨੇ, ਕਿੰਨੇ ਉਹਨਾਂ ਦੇ ਮੂਹਰੇ ਚੈਲੰਜ ਹੁੰਦੇ ਨੇ, ਉਹ ਸਾਰੇ ਅੱਜ ਦੱਸਣਗੇ ਸਾਨੂੰ ਫਾਇਰ ਫਾਈਟਰ ਪੌਲ ਜਸਵਾਲ ਤੇ ਨਾਲ ਹੀ ਫਾਇਰ ਟਰੱਕ ਬਾਰੇ ਵੀ ਸਾਨੂੰ ਦੇਣਗੇ ਸਾਰੀ ਜਾਣਕਾਰੀ।
Hi guys.
Paul.
Hi, how are you? ਕਿੱਦਾਂ?
ਗੁੱਡ ਗੁੱਡ ਪੌਲ, ਤੁਸੀਂ ਦੱਸੋ, ਠੀਕ ਹੋ?
Good, good. ਠੀਕ ਹੋ, thanks for coming.
Yeah, thank you.
Yeah, welcome to our fire station.
<laughs> Thank you so much.
Yeah.
So Paul, ਸਾਨੂੰ ਇਹ ਦੱਸੋ, ਇਹ ਹੈ ਤੁਹਾਡਾ ਫਾਇਰ ਟਰੱਕ, ਸੋ ਸਾਨੂੰ ਸਾਰੇ ਟੂਲਸ ਦੱਸੋ ਵੀ ਕਿਹੜੇ-ਕਿਹੜੇ ਟੂਲਸ ਹੁੰਦੇ ਨੇ ਜਦੋਂ ਕਿਸੇ ਐਮਰਜੈਂਸੀ ਦੇ ਉੱਤੇ ਜਾਂਦੇ ਹੋ, ਅੱਗ ਕਿਤੇ ਲੱਗ ਜਾਂਦੀ ਹੈ ਤਾਂ ਉਹ ਟੂਲਸ ਕਿਵੇਂ ਤੁਸੀਂ ਇਸਤੇਮਾਲ ਕਰਦੇ ਹੋ?
ਬਿਲਕੁਲ, ਠੀਕ ਹੈ, let's go for a tour.
please.
ਆਜੋ ਆਜੋ ਆਜੋ। ਸੋ ਆ ਹੈਗੇ ਸਾਡੇ ਫਾਇਰ ਹੋਜ਼। ਸੋ ਜਦੋਂ ਅੱਗ ਲੱਗਦੀ ਆ, ਇਹ ਜਿਹੜੇ ਹੋਜ਼ ਵਾ ਅਸੀਂ ਇਸਤੇਮਾਲ ਕਰਦੇ ਆ, ਇਹਨਾਂ ਚ ਪਾਣੀ, ਅਸੀਂ ਇਹਨਾਂ ਨੂੰ ਪਾਣੀ ਨਾਲ ਭਰਦੇ ਆ, ਫਿਰ ਅੱਗ ਬੁਝਾਉਂਦੇ ਆ। ਸਿੰਪਲ। ਸੋ ਆ ਸਾਡੇ ਫਾਇਰ ਹੋਜ਼ ਇੱਥੇ ਉੱਤੇ ਹੁੰਦੇ ਆ। ਆ ਸਾਡਾ ਪੰਪ ਵਾ ਜਿਹਦੇ ਵਿੱਚ ਅਸੀਂ ਪਾਣੀ ਪੁਸ਼ ਕਰਦੇ ਆ ਹੋਜ਼ਾਂ ਦੇ ਵਿੱਚ। ਸੋ ਇਹ ਪੰਪ ਪੂਰਾ ਪੰਪ ਵਾ। ਇਹਦੇ ਨਾਲ ਹੀ ਨਾਲ ਸਾਡੀ ਆ ਹੈਗਾ, ਇਹਦੀ ਜਾਣਕਾਰੀ ਸਾਰਿਆਂ ਨੂੰ ਹੈਗੀ ਆ। ਆ ਹੈਗਾ fire X. So you guys know how to use this. ਇਹ ਅਸੀਂ ਜਦੋਂ ਸਾਨੂੰ ਡੋਰ ਖੋਲ੍ਹਣੀ ਹੁੰਦੀ ਆ, ਫਿਰ ਅਸੀਂ ਫਾਇਰ ਐਕਸ ਯੂਜ਼ ਕਰਦੇ ਆ। ਆ ਹੈਗਾ ਸਾਡੇ, ਸੋ ਜਦੋਂ ਅਸੀਂ ਅੱਗ ਦੇ ਵਿੱਚ ਜਾਂਦੇ ਆ, ਆ ਹੈਗਾ ਸਾਡਾ ਬਰੀਥਿੰਗ ਐਪਰੇਟਸ। ਸੋ ਇਹਦੇ ਵਿੱਚੋਂ ਸਾਨੂੰ ਕਲੀਨ ਏਅਰ ਮਿਲਦਾ। ਸੋ ਅਸੀਂ you know ਅਸੀਂ ਘਰਾਂ 'ਚ ਜਾ ਸਕਦੇ ਹਾਂ, ਲੋਕਾਂ ਦੀ ਰੈਸਕਿਊ ਕਰ ਸਕਦੇ ਹਾਂ, ਅੱਗ ਬੁਝਾ ਸਕਦੇ ਹਾਂ। ਸੋ ਵੈਰੀ ਇੰਪੋਰਟੈਂਟ ਟੂਲ ਆ ਸਾਡੇ ਲਈ। ਆ ਹੈਗਾ ਸਾਡਾ ਫਾਇਰ ਗੀਅਰ, ਹੈਲਮਟ, ਜੈਕਟ, ਸਾਡੀ ਪੈਂਟਸ ਉੱਥੇ ਆ। ਆ ਹੈਗੇ ਸਾਡੇ ਐਕਸਟਰਾ ਜਿਹੜੇ ਫਾਇਰ ਨੋਜ਼ਲਸ ਆ, ਜਿਹੜੇ ਐਕਸਟਰਾ ਹੁੰਦੇ ਆ।
ਠੀਕ ਹੈ।
ਸੋ ਜਦੋਂ ਐਕਸਟਰਾ ਚਾਹੀਦੇ ਆ, ਇੱਥੇ ਅਸੀਂ ਸਟੋਰ ਕਰਦੇ ਆ। ਠੀਕ ਹੈ।
ਐਕਸਟਰਾ ਮਤਲਬ ਟੂਲਸ ਕਹਿ ਸਕਦੇ ਹਾਂ ਅਸੀਂ, right?
ਐਕਸਟਰਾ ਟੂਲਸ ਹੁੰਦੇ ਆ, ਯਾ। ਆ ਹੈਗਾ ਸਾਡਾ ਮਤਲਬ ਜਦੋਂ ਸਾਨੂੰ ਡੋਰ ਤੋੜਨੀ ਹੋਵੇ ਜਾਂ ਚੇਨ ਸਾ ਯੂਜ਼ ਕਰਨਾ ਹੋਵੇ, ਆਹ ਸਾਡਾ ਚੇਨ ਸਾ ਆ। ਆ ਹੈਗਾ ਸਾਡਾ ਸਪੈਸ਼ਲ ਪਾਵਰ ਟੂਲ ਆ। ਅਸੀਂ ਬਹੁਤ ਚੀਜ਼ਾਂ ਕੱਟ ਸਕਦੇ ਆ, ਗਰਾਜ ਡੋਰਾਂ ਕੱਟ ਸਕਦੇ ਆ। ਆ ਹੈਗਾ ਸਾਡਾ ਫੈਨ। ਸੋ ਕਦੀ ਕਦੀ ਜਦੋਂ ਅੱਗ ਲੱਗਦੀ ਆ, ਵਿੱਚ ਧੂੰਆਂ ਬਹੁਤ ਹੁੰਦਾ। ਸੋ ਆ ਜਿਹੜਾ ਫੈਨ ਵਾ, ਇਹ ਧੂੰਆਂ ਨੂੰ ਪੁਸ਼ ਕਰਦਾ ਬਾਹਰ ਕਰਦੇ। So it's very important tool ਸਾਡੇ ਲਈ। ਇਹ ਹੈਗੇ ਸਾਡੇ ਫਾਇਰ ਐਕਸਟਿੰਗੁਇਸ਼ਰ। ਜਦੋਂ ਛੋਟੇ ਫਾਇਰ ਹੁੰਦੇ ਆ, ਅਸੀਂ ਆ ਇਸਤੇਮਾਲ ਕਰਦੇ ਆ। ਐਕਚੁਅਲੀ ਤਿੰਨ ਹੋਆ, ਇੱਕ ਇੱਕ ਹੋ ਗਿਆ, ਇੱਕ ਆ, ਇੱਕ ਉਹ। So yeah, very important ਵਾ ਇਹ। And then we can move to the back side if you want to see the back side.
Sure.
ਆਜੋ. Yeah. So back side ਤੇ ਇੱਥੇ ਹੋਰ ਹੋਜ਼ ਆ। ਸੋ ਸਾਰਿਆਂ ਨੂੰ ਪਤਾ ਹੈ ਜਦੋਂ ਫਾਇਰ ਹੁੰਦੀ ਆ, ਅਸੀਂ ਫਾਇਰ ਹਾਈਡਰੈਂਟ ਇਸਤੇਮਾਲ ਕਰਦੇ ਆ। ਸੋ ਜਿਹੜੇ ਫਾਇਰ ਹਾਈਡਰੈਂਟ ਦੇ ਹੋਜ਼ ਆ, ਉਹ ਸਪੈਸ਼ਲ ਹੁੰਦੇ ਆ। So they're very specialized hoses. ਸੋ ਆ ਹੈਗੇ ਸਾਡੇ ਹੋਜ਼ ਜਿਹੜੇ ਫਾਇਰ ਹਾਈਡਰੈਂਟ ਨੂੰ ਕਨੈਕਟ ਕਰਦੇ ਆ। So they're very big hoses, very heavy hoses. So ਅਸੀਂ ਪਿੱਛੇ ਰੱਖਦੇ ਆ ਤੇ ਜਗ੍ਹਾ ਥੋੜੀ ਜ਼ਿਆਦਾ ਆ, ਰਾਈਟ? ਸੋ ਯਾ, ਇੱਥੇ ਹੋਰ ਐਕਸਟਰਾ ਹੋਜ਼ ਇੱਥੇ ਪਿੱਛੇ ਅਸੀਂ ਹੋਰ ਰੱਖਦੇ ਆ।
ਸਟੋਰ ਹੁੰਦੇ ਆ।
ਸਟੋਰ ਹੁੰਦੇ ਆ, ਬਸ ਸਟੋਰੇਜ ਹੀ ਆ, ਰਾਈਟ?
ਆ ਹੈਗੇ ਵੈਰੀ ਸਪੈਸ਼ਲ ਟੂਲਸ। ਸੋ ਕਦੀ ਕਦੀ ਜਦੋਂ ਐਕਸੀਡੈਂਟ ਹੁੰਦਾ,
ਹਾਂ ਹਾਂ
ਜਦੋਂ ਲੋਕੀ ਜਿੱਦਾਂ ਐਕਸੀਡੈਂਟ ਦੇ ਵਿੱਚ ਸਟਕ ਹੋ ਜਾਂਦੇ ਆ, ਇਹਨੂੰ ਕਹਿੰਦੇ ਜਾਜ਼ ਆਫ ਲਾਈਫ।
ਹੂੰ ਹੂੰ ਓਕੇ।
ਇਹਨੂੰ ਕਹਿੰਦੇ ਆ ਵੈਰੀ ਸਪੈਸ਼ਲਾਈਜ਼ਡ ਟੂਲ ਆ। ਸੋ ਇਹ ਅਸੀਂ ਕਾਰਾਂ ਨੂੰ ਬੈਂਡ ਕਰ ਸਕਦੇ, ਡੋਰਾਂ ਖੋਲ ਸਕਦੇ ਆ ਜਦੋਂ ਐਕਸੀਡੈਂਟ ਹੁੰਦਾ।
ਠੀਕ ਹੈ। ਅੱਛਾ ਜੀ, ਓਕੇ, ਯਾ।
ਸੋ ਵੈਰੀ ਇੰਪੋਰਟੈਂਟ ਟੂਲਸ।
ਹੂੰ ਹੂੰ
ਲੋਕਾਂ ਨੂੰ ਇਹ ਕਿ ਲੋਕਾਂ ਨੂੰ ਐਕਚੁਅਲੀ ਪਤਾ ਹੁੰਦਾ ਕਿ Jaws of Life fire fighter use ਕਰਦੇ ਆ, but this is what it is.
ਯਾ।
These are very specialized tools. ਅਸੀਂ ਨਾਲ ਨਾਲ ਕੱਟ ਕਰ ਸਕਦੇ ਆ ਕਾਰ ਗੱਡੀਆਂ ਨੂੰ ਜਦੋਂ ਐਕਸੀਡੈਂਟ ਹੁੰਦਾ।
ਹੂੰ
ਇਹ ਵੈਰੀ ਵੈਰੀ ਇੰਪੋਰਟੈਂਟ ਟੂਲਸ ਆ ਸਾਡੇ।
ਓਕੇ ਜੀ। ਤੇ ਪੌਲ, ਠੀਕ ਹੈ, ਇਹ ਸਾਰੇ ਤੁਹਾਡੇ ਟੂਲਸ ਨੇ, ਰਾਈਟ, ਜਿਨ੍ਹਾਂ ਦੀ ਤੁਸੀਂ ਜਾਣਕਾਰੀ ਦਿੱਤੀ।
Yes.
ਕੋਈ ਵੀ ਐਮਰਜੈਂਸੀ ਹੁੰਦੀ ਹੈ ਤੇ ਮੈਕਸਿਮਮ ਜਿਵੇਂ ਤੁਹਾਨੂੰ ਕਾਲਸ ਜਿਹੜੀਆਂ ਆਉਂਦੀਆਂ ਨੇ, ਤਾਂ ਉਹ ਕਾਲਸ ਕਿੰਨੇ ਕੁ ਮਿੰਟ ਦਾ ਤੁਹਾਨੂੰ ਸਮਾਂ ਹੁੰਦਾ ਵੀ ਤੁਸੀਂ ਉੱਥੇ ਪਹੁੰਚਣਾ ਹੈਗਾ? ਹਾਲਾਂਕਿ ਅਸੀਂ Surrey ਦੇ ਵਿੱਚ ਦੇਖਿਆ ਬੜੇ ਪ੍ਰੋਟੋਕਾਲ ਫੋਲੋ ਕੀਤੇ ਜਾਂਦੇ ਆ, ਗੱਡੀਆਂ ਸਾਰੀਆਂ ਪਰੇ ਹੋ ਜਾਂਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਕਿਤੇ ਐਮਰਜੈਂਸੀ ਹੋ ਗਈ ਹੈ, ਫਾਇਰ ਫਾਈਟਰਸ ਆ ਰਹੇ ਨੇ, ਉਹਨਾਂ ਦਾ ਟਰੱਕ ਆ ਰਿਹਾ। ਸੋ ਕਿਵੇਂ ਕਿੰਨਾ ਕੁ ਚੈਲੰਜਿੰਗ ਹੁੰਦਾ ਹੈ, ਕਿੰਨਾ ਕੁ ਤੁਹਾਡੀ ਸਿਚੁਏਸ਼ਨ ਜਿਹੜੀ ਹੈ ਪੈਨਿਕ ਭਰੀ ਹੁੰਦੀ ਹੈ ਵੀ ਅਸੀਂ ਉੱਥੇ ਪਹੁੰਚਣਾ ਐਮਰਜੈਂਸੀ 'ਚ?
Good question.
ਯਾ।
ਸੋ ਜਨਰਲੀ ਜਦੋਂ ਸਾਡਾ ਰਿਸਪੌਂਸ ਟਾਈਮ ਹੁੰਦਾ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ 3 ਤੋਂ 5 ਮਿੰਟ, between 3 to 5 minutes.
ਹਮਮ
ਸੋ ਜਿਹੜੀ ਸਾਡੀ ਸਿਟੀ ਆ, ਉਹ ਅਸੀਂ ਜੀਓਗ੍ਰਾਫਿਕਲੀ ਬ੍ਰੇਕ ਡਾਊਨ ਕੀਤੀ ਹੋਆ। ਸੋ ਮਤਲਬ ਰਿਸਪੌਂਸ ਏਰੀਆ, ਸੋ ਆਹ ਹੈਗਾ ਫਾਇਰ ਹਾਲ 10। ਸੋ ਇਹਦਾ ਰਿਸਪੌਂਸ ਏਰੀਆ ਅਸੀਂ ਸਪੈਸ਼ਲਾਈਜ਼ ਬਣਾਇਆ ਆ, ਬਾਉਂਡਰੀਆਂ ਬਣਾਈਆਂ ਆ, ਜਿਹਦੇ ਵਿੱਚ ਅਸੀਂ 3 ਤੋਂ 5 ਮਿੰਟਸ ਪਹੁੰਚ ਸਕਦੇ ਆ।
ਯਾ। Okay.
So that's very, ਅਸੀਂ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਹੀ। That's why we drive so fast and we turn on the lights and so forth.
ਜੀ।
So, but 3 to 5 minutes.
Okay.
Yeah.
Public ਵਾਲੀ ਇੱਕ ਗੱਲ ਮੈਂ ਦੱਸ ਦਿੱਤੀ, ਇੱਕ ਤੁਸੀਂ ਦੱਸੋ ਕਿ ਪਬਲਿਕ ਤੁਹਾਨੂੰ ਸਪੋਰਟ ਕਰਦੀ ਹੈ? ਜਿਵੇਂ ਕਿ ਇੱਥੇ ਬਹੁਤ ਭੀੜ ਭੜੱਕੇ ਵਾਲਾ ਏਰੀਆ ਹੋ ਚੁੱਕਾ ਹੈ Surrey ਦੇ ਵਿੱਚ, ਸਪੈਸ਼ਲੀ ਜੇ ਅਸੀਂ ਗੱਲ ਕਰੀਏ, ਇੰਨਾ ਕਰਾਊਡ ਏਰੀਆ ਹੋ ਚੁੱਕੀਆਂ, ਸੜਕਾਂ ਓਨੀਆਂ ਚੌੜੀਆਂ ਨਹੀਂ ਹੈਗੀਆਂ, ਹਾਈਵੇਜ਼ ਇੰਨੇ ਚੌੜੇ ਨਹੀਂ ਹੈ, ਪਰ ਜਿਹੜੇ ਲੋਕ ਹੈ ਕੀ ਸਪੋਰਟ ਕਰਦੇ ਆ ਐਮਰਜੈਂਸੀ ਹੁੰਦੀ ਹੈ ਤਾਂ?
ਬਿਲਕੁਲ ਬਿਲਕੁਲ, ਯਾ, 100% ਸਪੋਰਟ ਹੈਗੀ ਆ, ਪਰ ਨਾਲੇ ਨਾਲ ਸਾਡੀ ਡਰਾਈਵਰਸ ਦੀ ਸਪੈਸ਼ਲਾਈਜ਼ਡ ਟ੍ਰੇਨਿੰਗ ਵੀ ਹੁੰਦੀ ਆ।
ਯਾ। ਹਾਂ ਹਾਂ
ਅਸੀਂ ਕਿੱਦਾਂ ਕਦੀ ਕਦੀ ਚੈਲੰਜ ਹੋ ਜਾਂਦੇ ਆ, ਟ੍ਰੈਫਿਕ ਬਹੁਤ ਹੁੰਦਾ, ਪਰ ਸਾਡਾ ਡਰਾਈਵਿੰਗ ਪ੍ਰੋਗਰਾਮ ਦੇ ਵਿੱਚ ਸਾਨੂੰ ਸਪੈਸ਼ਲਾਈਜ਼ਡ ਟ੍ਰੇਨਿੰਗ ਮਿਲਦੀ ਆ ਕਿ ਕਿੱਦਾਂ ਕਿੱਦਾਂ ਅਸੀਂ ਨੈਵੀਗੇਟ ਕਰਨਾ ਟ੍ਰੈਫਿਕ ਦੇ ਵਿੱਚੋਂ।
ਜੀ।
So yeah.
Yeah, thank you so much, Paul.
Yeah, no problem.
Yeah, ਬੜੀ Important information ਸੀ ਜਿਹੜੀ ਸਾਨੂੰ ਪੌਲ ਜਸਵਾਲ ਤੋਂ ਮਿਲੀ ਹੈ।
Yeah.
ਅਸੀਂ ਫਾਇਰ ਫਾਈਟਰਸ ਦੀ ਜਿਹੜੀ ਗੱਡੀ ਵੀ ਦੇਖ ਲਈ ਹੈ, ਫਾਇਰ ਫਾਈਟਰਸ ਦੇ ਜਿਹੜੇ ਟੂਲਸ ਹੁੰਦੇ ਆ ਉਹ ਵੀ ਦੇਖ ਲਏ ਨੇ। ਅੱਛਾ ਪੌਲ, ਇੱਕ ਚੀਜ਼ ਦੱਸ ਦਿਓ ਕਿ ਜੇ ਕੋਈ ਵੀ ਫਾਇਰ ਫਾਈਟਰ ਬਣਨਾ ਚਾਹੁੰਦਾ ਹੈ ਤਾਂ ਉਹ ਕਿਵੇਂ ਇਸ ਜੌਬ ਨੂੰ ਗ੍ਰੈਬ ਕਰ ਸਕਦਾ, ਕਿਵੇਂ ਕੀ ਪ੍ਰੋਸੈਸ ਹੁੰਦਾ ਹੈ?
Very good question. So ਸਾਡੇ ਜੌਬ ਦੇ ਮਿਨੀਮਮ ਰਿਕੁਆਇਰਮੈਂਟ ਹੈਗੇ ਆ, 5 or 6 requirements ਹੁੰਦੇ ਆ। ਪਹਿਲੀ ਗੱਲ ਇਹ ਹੈ, you have to be legally entitled to work in Canada. So PR ਹੋਣਾ ਚਾਹੀਦਾ, ਸਿਟੀਜ਼ਨਸ਼ਿਪ ਹੋਣੀ ਚਾਹੀਦੀ ਆ, ਗ੍ਰੇਡ 12 ਪਾਸ ਹੋਣਾ ਚਾਹੀਦਾ, 2 years minimum work experience, doesn't matter what field, but 2 years minimum ਚਾਹੀਦਾ ਤੁਹਾਨੂੰ ਕਮ ਸੇ ਕਮ।
ਜੀ।
You need, ਫਿਰ ਉਹ ਤੋਂ ਬਾਅਦ ਤੁਹਾਨੂੰ ਆਪਣਾ ਟਰੱਕ ਲਾਇਸੈਂਸ ਚਾਹੀਦਾ, ਸੋ ਕਲਾਸ 3 ਲਾਇਸੈਂਸ, ਨਾਲੇ ਨਾਲ ਤੁਹਾਡਾ ਫਰਸਟ ਰਿਸਪੌਂਡਰ ਲੈਵਲ 3 ਲਾਇਸੈਂਸ, ਉਹ ਵੀ ਤੁਹਾਨੂੰ ਚਾਹੀਦਾ।
ਓਕੇ।
ਤੁਹਾਨੂੰ ਫਿਜ਼ੀਕਲੀ ਫਿਟ ਵੀ ਹੋਣਾ ਚਾਹੀਦਾ, ਸਾਈਕੋਲੋਜੀਕਲੀ ਫਿਟ ਹੋਣਾ ਚਾਹੀਦਾ and that's it.
Mentally fit ਵੀ ਹੋਣਾ ਬਹੁਤ ਜ਼ਰੂਰੀ ਹੈ, ਯਾ ਜੀ।
Mentally fit, yeah, exactly, yeah. So, yeah.
ਸੋ Job challenging ਹੈ ਪਰ ਨਾਮੁਮਕਿਨ ਕੁਛ ਨਹੀਂ ਹੈ, ਕਿਉਂਕਿ ਇਹ ਜੌਬ ਦੇ ਵਿੱਚ ਲੋਕਾਂ ਵਾਸਤੇ ਬਹੁਤ ਸਾਰੀ ਤੁਸੀਂ ਸੇਵਾ ਵੀ ਹੈ ਜਿਹੜੀ ਕਰ ਸਕਦੇ ਹੋ, ਕੁਛ ਵੀ ਕਮਿਊਨਿਟੀ ਨੂੰ ਗਿਵ ਬੈਕ ਕਰ ਸਕਦੇ ਹੋ।